ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਕੀ ਹੈ? ਕਿਵੇਂ ਅਸੀਂ ਸੇਵਾ ਕਰ ਸਕਦੇ ਹਾਂ? ਇਸ ਦੇ ਨਾਲ ਰਿਲੇਟਡ ਇੱਕ story ਸ਼ੇਅਰ ਕਰਨ ਜਾ ਰਹੀ ਹਾਂ ਮੈਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਬਹੁਤ ਹੀ ਸ਼ਰਧਾਵਾਨ ਸਿੱਖ ਰਹਿੰਦਾ ਸੀ, ਜਿਸ ਦਾ ਨਾਮ ਭਾਈ ਪ੍ਰੇਮ ਸਿੰਘ ਸੀ। ਭਾਈ ਪ੍ਰੇਮ ਸਿੰਘ ਜੀ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦਾ, ਪਾਠ ਕਰਦਾ, ਸੰਗਤਾਂ ਦੀ ਸੇਵਾ ਵਿੱਚ ਲੱਗਿਆ ਰਹਿੰਦਾ। ਉਸ ਦੇ ਮਨ ਵਿੱਚ ਇੱਕ ਵੱਡੀ ਇੱਛਾ ਸੀ ਕਿ ਗੁਰੂ ਸਾਹਿਬ ਦੀ ਬਾਣੀ ਦਾ ਸੰਦੇਸ਼ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਪਰ ਉਸ ਸਮੇਂ ਨਾ ਤਾਂ ਇੰਟਰਨੈਟ ਸੀ ਅਤੇ ਨਾ ਹੀ ਮੋਬਾਈਲ ਫੋਨ ਸੀ। ਭਾਈ ਪ੍ਰੇਮ ਸਿੰਘ ਨੇ ਸੋਚਿਆ ਕਿ ਉਹ ਕੀ ਕਰੇ। ਉਸਨੇ ਫੈਸਲਾ ਕੀਤਾ ਕਿ ਉਹ ਗੁਰੂ ਘਰ ਵਿੱਚ ਰੋਜ਼ਾਨਾ ਕੀਤੀ ਜਾਂਦੀ ਕਥਾ, ਕੀਰਤਨ ਕਥਾ ਨੂੰ ਲਿਖਤੀ ਰੂਪ ਵਿੱਚ ਤਿਆਰ ਕਰਕੇ ਅਤੇ ਫਿਰ ਉਹ ਦੂਰ ਦੂਰ ਦੇ ਪਿੰਡਾਂ ਵਿੱਚ ਜਾ ਕੇ ਸੰਗਤਾਂ ਤੱਕ ਪਹੁੰਚਾਏਗਾ। ਇਹ ਬਹੁਤ ਹੀ ਔਖਾ ਕੰਮ ਸੀ। ਕਈ ਮੀਲਾਂ ਤੱਕ ਪੈਦਲ ਤੁਰ ਕੇ ਇਹ ਕਰਨਾ ਪੈਂਦਾ ਸੀ, ਭੁੱਖੇ ਰਹਿਣਾ ਅਤੇ ਸੇਵਾ ਕਰਨੀ। ਪਰ ਉਸਦੇ ਮਨ ਵਿੱਚ ਇਹੀ ਸੀ ਕਿ ਉਸਨੇ ਸੇਵਾ ਕਰਨੀ ਹੈ ਅਤੇ ਗੁਰੂ ਸਾਹਿਬ ਦਾ ਸੰਦੇਸ਼ ਲੋਕਾਂ ਤੱਕ ਪਹੁੰਚਾਉਣਾ ਹੈ ਅਤੇ ਗੁਰੂ ਸਾਹਿਬ ਦੇ ਸੰਦੇਸ਼ ਦੇ ਨਾਲ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ। ਉਸ ਦੀ ਮਿਹਨਤ ਸਫਲ ਹੋ ਗਈ। ਉਸਦੇ ਯਤਨਾਂ ਸਦਕਾ ਹੌਲੀ ਹੌਲੀ Gurbani ਦਾ ਸੰਦੇਸ਼ ਕਈ ਪਿੰਡਾਂ ਵਿੱਚ ਫੈਲ ਗਿਆ। ਲੋਕ ਭਾਈ ਪ੍ਰੇਮ ਸਿੰਘ ਦਾ ਬਹੁਤ ਸਤਿਕਾਰ ਕਰਦੇ ਸਨ ਅਤੇ ਉਸਦੇ ਲਿਆਂਦੇ ਹੋਏ Gurbani ਦੇ ਪੇਜਾਂ ਨੂੰ ਬੜੇ ਧਿਆਨ ਨਾਲ ਪੜ੍ਹਦੇ ਸਨ। ਉਹਨਾਂ ਨੂੰ ਇਹ ਗਿਆਨ ਅੰਮ੍ਰਿਤ ਵਾਂਗ ਲੱਗਦਾ ਸੀ। ਅੱਜ ਦਾ ਸਮਾਂ ਇਸ ਤਰ੍ਹਾਂ ਹੈ ਕਿ ਆਪਾਂ ਨੂੰ ਪਤਾ ਹੈ ਕਿ ਇੰਟਰਨੈਟ ਹੈ, ਮੋਬਾਈਲ ਫੋਨ ਹੈ, ਸੋਸ਼ਲ ਮੀਡੀਆ ਵਰਗੇ ਅਣਗਿਣਤ ਸਾਧਨ ਹਨ। Gurbani ਦਾ ਸੰਦੇਸ਼ ਫੈਲਾਉਣ ਲਈ ਸਾਨੂੰ ਭਾਈ ਪ੍ਰੇਮ ਸਿੰਘ ਵਾਂਗੂ ਮੀਲਾਂ ਤੱਕ ਸਫ਼ਰ ਕਰਨ ਦੀ ਲੋੜ ਨਹੀਂ ਹੈ। ਇੱਕ ਕਲਿੱਕ ਨਾਲ ਹੀ ਅਸੀਂ ਹਜ਼ਾਰਾਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਜਦੋਂ ਤੁਸੀਂ Gurbani ਨਾਲ ਸੰਬੰਧਿਤ ਕੋਈ ਵੀਡੀਓ ਵੇਖਦੇ ਹੋ ਤਾਂ ਇਸ ਨੂੰ ਇਗਨੋਰ ਨਾ ਕਰਿਆ ਕਰੋ, ਕਿਉਂਕਿ ਜਿਸ ਵਿੱਚ ਕਿਸੇ ਸ਼ਬਦ ਦੀ ਵਿਆਖਿਆ ਹੋਵੇ ਜਾਂ Sehaj Path ਹੋਵੇ ਜਾਂ ਕੋਈ ਸਾਖੀ ਸੁਣਾਈ ਗਈ ਹੋਵੇ ਜਾਂ ਕੋਈ ਮਨ ਨੂੰ ਸ਼ਾਂਤੀ ਦੇਣ ਵਾਲਾ ਕੀਰਤਨ ਹੋਵੇ, ਤਾਂ ਯਾਦ ਰੱਖੋ ਕਿ ਇਹ ਵੀ Gurbani ਦੇ ਪ੍ਰਚਾਰ ਦੀ ਹੀ ਇੱਕ ਸੇਵਾ ਹੈ। ਤਾਂ ਇਸ ਦੇ ਨਾਲ ਇਸ 'ਤੇ ਤੁਸੀਂ ਕੀ ਕਰ ਸਕਦੇ ਹੋ ਕਿ ਲਾਈਕ ਕਰਨਾ। ਜਦੋਂ ਤੁਸੀਂ ਕਿਸੇ Gurbani ਦੀ ਵੀਡੀਓ ਨੂੰ ਲਾਈਕ ਕਰਦੇ ਹੋ ਤਾਂ ਤੁਸੀਂ ਅਸਲ ਵਿੱਚ ਉਸ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਹੋ ਜਿਸ ਨੇ ਗੁਰੂ ਸਾਹਿਬ ਦੇ ਗਿਆਨ ਨੂੰ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਸ ਵੀਡੀਓ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਵਿੱਚ ਮਦਦ ਕਰਦਾ ਹੈ, ਜਿਵੇਂ ਭਾਈ ਪ੍ਰੇਮ ਸਿੰਘ ਜੀ ਨੇ ਲਿਖੇ ਪੋਥੀ ਲੋਕਾਂ ਤੱਕ ਪਹੁੰਚਦੇ ਸਨ। ਸ਼ੇਅਰ ਕਰਨਾ। ਜਦ ਤੁਸੀਂ Gurbani ਦੀ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤਾਂ ਤੁਸੀਂ ਭਾਈ ਪ੍ਰੇਮ ਸਿੰਘ ਵਾਲੀ ਸੇਵਾ ਨਿਭਾਉਂਦੇ ਹੋ। ਤੁਸੀਂ ਗੁਰੂ ਦੇ ਸੰਦੇਸ਼ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਉਂਦੇ ਹੋ ਜਿਨ੍ਹਾਂ ਨੂੰ ਇਸ ਦੀ ਲੋੜ ਹੁੰਦੀ ਹੈ, ਪਰ ਸ਼ਾਇਦ ਉਹਨਾਂ ਨੇ ਅਜੇ ਤੱਕ ਇਹ ਵੀਡੀਓ ਨਹੀਂ ਦੇਖੀ। ਜਿਵੇਂ Gurbani ਕਹਿੰਦੀ ਹੈ, "Gurbani ਇਸ ਜਗ ਮੇ ਚਾਨਣ, ਕਰਮ ਵਸੇ ਮਨ ਆਏ।" Gurbani ਇਸ ਜਗਤ ਵਿੱਚ ਪ੍ਰਕਾਸ਼ ਹੈ, ਇਹ ਪ੍ਰਭੂ ਦੀ ਕਿਰਪਾ ਨਾਲ ਮਨ ਵਿੱਚ ਆ ਵਸਦੀ ਹੈ। ਤੇ ਤੁਸੀਂ ਇੱਕ ਚੰਗਾ ਜਿਹਾ ਕਮੈਂਟ ਵੀ ਕਰ ਸਕਦੇ ਹੋ। ਸੋ ਕਮੈਂਟ ਕਰਨ ਨਾਲ ਸਮੱਗਰੀ ਬਣਾਉਣ ਵਾਲੇ ਨੂੰ ਪ੍ਰੇਰਨਾ ਮਿਲਦੀ ਹੈ ਤੇ ਉਹ ਹੋਰ ਵੀ ਵਧੀਆ ਵੀਡੀਓਜ਼ ਲੈ ਕੇ ਗੁਰੂ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦਾ ਹੈ। ਸੋ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਕਿ Sehaj Path ਨੂੰ ਸੁਣਿਆ ਕਰੋ, ਸਮਝਿਆ ਕਰੋ, ਕਮੈਂਟ ਕਰਿਆ ਕਰੋ ਤੇ ਲਾਈਕ ਕਰਕੇ ਸ਼ੇਅਰ ਕਰਿਆ ਕਰੋ, ਤਾਂ ਕਿ ਜੋ ਇੰਨੀ ਮਿਹਨਤ ਕਰ ਰਿਹਾ ਹੈ ਉਸ ਨੂੰ ਵੀ ਵਧੀਆ ਲੱਗੇ, ਉਸ ਨੂੰ ਹੋਰ ਪ੍ਰੇਰਨਾ ਮਿਲੇ ਤੇ ਗੁਰੂ ਸਾਹਿਬ ਦੇ ਵੱਲੋਂ ਤੁਸੀਂ ਵੀ ਸੇਵਾ ਨਿਭਾ ਸਕੋ। ਇੰਨੀਆਂ ਹੀ ਬੇਨਤੀਆਂ ਦੇ ਨਾਲ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।